नमस्कार, मैं खुशी और आप देख रहे हैं Sartar न्यूज़। आइए नजर डालते हैं आज की बड़ी खबर पर।
भयानक आग ने पूरे मंदिर को जला दिया। आग लगने के बाद मंदिर में जोरदार विस्फोट हुआ, लेकिन भगवान का चमत्कार, मंदिर की मूर्ति तक आंच नहीं आई। लवप्रीत सिंह, खुशीपुर। गुरदासपुर जिले के कस्बे दोरांगला के मुख्य बाजार के अंदर काली माता मंदिर के साथ साथ जंडियाल महाजन भाईचारे के बाबा सहजनाथ जी के मंदिर में आग लगने का कारण अभी तक पता नहीं चल पाया है। मंदिर के आसपास के घरों तक लोग दहशत में थे। मंदिर वाली गली में मंदिर होने के कारण फायर ब्रिगेड की गाड़ियां वहां नहीं पहुंच सकी और बड़ी संख्या में युवा एकत्रित हो गए। दुरंगला के लोगों ने घरों के पाइपों से पानी की बाल्टियों की मदद से करीब तीन घंटे बाद मंदिर की लगी भीषण आग पर काबू पाया। दोरांगला थाना पुलिस भी मौके पर पहुंची। मंदिर में काफी नुकसान हुआ है। यह बहुत बड़ा चमत्कार था कि आग उन तक नहीं पहुंची और लोगों ने धैर्य रखा। खासकर आसपास के घरों के लोग जिनके साथ उनकी आस्था जुड़ी हुई थी, समय की वजह से आसपास के घरों के लोग इकट्ठा हो गए और बड़ी मशक्कत के बाद आग पर काबू पा लिया। जब तक गुरदासपुर से फायर ब्रिगेड की गाड़ियां यहां नहीं पहुंची, मंदिर परिसर तक पहुंचे और वहां से वापस चले गए। आग लगने के बाद आम आदमी पार्टी दीनानगर से हल्का प्रभारी शमशेर सिंह अपने पार्टी कार्यकर्ता के साथ मंदिर पहुंचे, जहां वह सरकार से मुआवजे की मांग करेंगे। जो भी मदद हो सकेगी की जाएगी।
ਵਕਤ ਅਸੀਂ ਕਸਬਾ ਦੁਰਾਂਗਲਾ ਦੇ ਵਿੱਚ ਮੌਜੂਦ ਹਾਂ ਔਰ ਬੜੀ ਹੀ ਇੱਕ ਮੰਦਭਾਗੀ ਘਟਨਾ ਹੋਈ ਹੈ। ਬਹੁਤ ਹੀ ਇਤਿਹਾਸਕ ਮੰਦਿਰ ਬਾਬਾ ਸਹਿਜਨਾਥ ਜੀ ਦਾ ਦਰਬਾਰ ਹੈ ਔਰ ਕਿਸੇ ਕਾਰਨ ਕਰਕੇ ਇੱਥੇ ਜਿਹੜਾ ਸ਼ਾਰਟ ਸਰਕਟ ਹੋਇਆ ਜਾਂ ਕੀ ਹੋਇਆ, ਇੱਕ ਬਹੁਤ ਹੀ ਭਿਆਨਕ ਜਿਹੜਾ ਬਲਾਸਟ ਹੋਣ ਤੋਂ ਬਾਅਦ ਇੱਕ ਮੰਦਿਰ ਦੇ ਵਿੱਚ, ਮੰਦਿਰ ਪਰਿਸਰ 'ਚ ਜਿਹੜੀ ਅੱਗ ਲੱਗਣ ਦੇ ਕਾਰਨ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤਸਵੀਰ ਤੁਹਾਨੂੰ ਦਿਖਾਣੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਨੁਕਸਾਨ ਇੱਥੇ ਹੋਇਆ, ਵੱਡੀ ਗਿਣਤੀ ਦੇ ਵਿੱਚ ਅ, ਜਿਹੜਾ ਨੁਕਸਾਨ ਹੁੰਦਾ ਹੋਇਆ ਨਜ਼ਰ ਆਇਆ, ਪਰ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਅਤੇ ਮਹੱਲਾ ਵਾਸੀਆਂ ਦੇ ਸਹਿਯੋਗ ਦੇ ਨਾਲ ਬੜੀ ਹੀ ਮੁਸ਼ੱਕਤ ਤੋਂ ਬਾਅਦ ਜਿਹੜਾ ਇਸ ਅੱਗ ਤੇ ਕਾਬੂ ਪਾਇਆ ਗਿਆ। ਔਰ ਬੜੀ ਹੈਰਾਨਗੀ ਦੀ ਗੱਲ ਕਿ ਫਾਇਰ ਬ੍ਰਿਗੇਡ ਨੂੰ ਸੂਚਿਤ ਕਰਨ ਤੇ ਅੱਧੇ ਘੰਟੇ ਤੋਂ ਵੱਧ ਦਾ ਜਿਹੜਾ ਸਮਾਂ ਉਹਨਾਂ ਨੂੰ ਇੱਥੇ ਆਉਂਦੇ ਲੱਗਿਆ, ਪਰ ਮੰਦਿਰ ਤੱਕ ਪਹੁੰਚਣ ਦਾ ਕੋਈ ਵੀ ਪ੍ਰਬੰਧ ਜਿਹੜਾ ਉਹ ਨਹੀਂ ਹੋਇਆ। ਪਰ ਬੜੀ ਹੈਰਾਨਗੀ ਦੀ ਗੱਲ ਹੈ ਕਿ ਅਜਿਹੀ ਜਦੋਂ ਘਟਨਾਵਾਂ ਹੁੰਦੀਆਂ, ਇੱਕ ਐਡਾ ਇਤਿਹਾਸਿਕ ਮੰਦਿਰ ਔਰ ਫਾਇਰ ਬ੍ਰਿਗੇਡ ਦੀ ਨਾਕਾਮੀ ਤੁਹਾਨੂੰ ਅਸੀਂ ਦੱਸ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇੱਥੇ ਨਾ ਪਹੁੰਚਣਾ, ਦੇਰੀ ਦੇ ਬਾਅਦ ਆਉਣਾ, ਉਦੋਂ ਤੱਕ ਜਿਹੜਾ ਯੁਵਾਵਾਂ ਵੱਲੋਂ ਕਾਬੂ ਪਾ ਲਿਆ ਗਿਆ। ਮੰਦਿਰ ਪਰਿਸਰ ਗਲੀ ਦੇ ਵਿੱਚ ਹੋਣ ਕਰਕੇ ਜਿਹੜੀ ਕਾਫੀ ਮੁਸ਼ੱਕਤ ਵੀ ਹੋਈ, ਪਰ ਇਹ ਸਾਹਮਣੇ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦਾ ਜਿਹੜਾ ਸਾਰਾ ਨੁਕਸਾਨ ਹੋ ਗਿਆ। ਐਲ ਈ ਡੀ, ਏਸੀ, ਹੋਰ ਵੀ ਜਿਹੜਾ ਕੀਮਤੀ ਸਮਾਨ ਸੀਗਾ, ਸਾਰਾ ਸੜ ਕੇ ਸੁਆਹ ਹੋ ਗਿਆ। ਪਰ ਬੜੀ ਹੈਰਾਨਗੀ ਦੀ ਗੱਲ ਹੈ ਕਿ ਬਾਬਾ ਸਹਿਜਨਾਥ ਜੀ ਦਾ ਦਰਬਾਰ ਬੜਾ ਹੀ ਇਤਿਹਾਸਕ ਮਾਨਤਾ, ਦਰਬਾਰ ਦੇ ਵਿੱਚ ਬਾਬਾ ਜੀ ਦੀ ਮੂਰਤੀ ਨੂੰ ਬਿਲਕੁਲ ਵੀ ਨੁਕਸਾਨ ਨਹੀਂ ਪਹੁੰਚਿਆ ਔਰ ਬੜੀ ਹੀ ਚਮਤਕਾਰੀ ਇਹ ਜਿਹੜੀ ਚੀਜ਼ ਸੀਗੀ। ਔਰ ਦੇਖਣ ਦੇ ਵਿੱਚ ਜਿੱਥੇ ਹਰ ਕੋਈ ਭਾਵੁਕ ਸੀਗਾ, ਪਰ ਇਹ ਜਿਹੜੇ ਪਲ ਸੀਗੇ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਲੇਡੀਜ਼ ਕਿਸ ਤਰੀਕੇ ਦੇ ਨਾਲ ਰੋ ਰਹੀਆਂ ਨੇ, ਬਿਲਕ ਰਹੀਆਂ ਨੇ ਕਿ ਜਿਸ ਤਰ੍ਹਾਂ ਉਹ ਮੰਦਿਰ ਦੇ ਵਿੱਚ ਇਹ ਅੱਗ ਲੱਗੀ ਔਰ ਸਾਰਾ ਜਿਹੜਾ ਲੈਂਟਰ ਦਾ ਨੁਕਸਾਨ ਹੋਇਆ, ਬਿਲਡਿੰਗ ਦਾ ਨੁਕਸਾਨ ਹੋਇਆ। ਵੱਡੀ ਗਿਣਤੀ ਦੇ ਵਿੱਚ ਜਿੰਨੇ ਇੱਥੇ ਨੌਜਵਾਨ ਪਹੁੰਚੇ ਸੀਗੇ, ਉਹਨਾਂ ਦੇ ਪਹੁੰਚਣ ਦੇ ਨਾਲ ਇੱਕ ਵਾਰ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਵੱਡੀ ਗਿਣਤੀ 'ਚ ਜਿਹੜੇ ਨੌਜਵਾਨ ਇੱਥੇ ਸੀਗੇ, ਜਿਨ੍ਹਾਂ ਦੀ ਮਿਹਨਤ ਦੇ ਸਦਕਾ ਹੀ ਸਾਰਾ ਇਹ ਜਿਹੜਾ ਅੱਗ ਤੇ ਕਾਬੂ ਪਾਇਆ ਗਿਆ। ਔਰ ਬੜੀ ਹੈਰਾਨਗੀ ਦੀ ਗੱਲ ਹੈ ਕਿ ਫਾਇਰ ਬ੍ਰਿਗੇਡ ਆ ਕੇ ਇੱਥੋਂ ਵਾਪਿਸ ਚਲੀ ਜਾਂਦੀ ਹੈ। ਕਾਰਨ ਕੀ ਬਣਦਾ? ਕਹਿੰਦੇ ਕਿ ਪਾਈਪ ਜਿਹੜੀ ਹੈ ਸਾਡੇ ਕੋਲ ਛੋਟੀ, ਇੱਥੋਂ ਤੱਕ ਪਹੁੰਚ ਨਹੀਂ ਸਕਦੀ। ਸੋ ਅਸੀਂ ਇੱਕ ਵਾਰ ਇਹ ਵੀ ਮੰਗ ਕਰਦੇ ਹਾਂ ਕਿ ਅਜਿਹੇ ਕਸਬਾ, ਇਤਿਹਾਸਿਕ ਕਸਬਾ, ਪਹਿਲੇ ਹੀ ਇੱਥੇ ਅੱਗ ਦੇ ਕਈ ਚਾਂਸ ਜਿਹੜੇ ਹੋ ਚੁੱਕੇ ਨੇ, ਬਹੁਤ ਜ਼ਿਆਦਾ ਨੁਕਸਾਨ ਝੱਲਣਾ ਪੈਂਦਾ। ਸੋ ਸਰਕਾਰ ਤੋਂ, ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਕਮ ਸੇ ਕਮ ਇੱਕ ਫਾਇਰ ਬ੍ਰਿਗੇਡ ਦੀ ਗੱਡੀ ਲਗਭਗ ਕਸਬਾ ਦੋਰਾਂਗਲਾ ਨੂੰ ਸੌ ਤੋਂ ਵੱਧ ਦੇ ਕਰੀਬ ਜਿਹੜੇ ਪਿੰਡ ਪੈਂਦੇ ਆ, ਪਰਮਾਤਮਾ ਨਾ ਕਰੇ ਕਿ ਕਦੇ ਵੀ ਕਿਸੇ ਦਾ ਅਜਿਹਾ ਹਾਦਸਾ ਹੋਵੇ, ਪਰ ਇੱਕ ਗੱਡੀ ਜਿਹੜੀ ਫਾਇਰ ਬ੍ਰਿਗੇਡ ਦੀ ਉਹ ਜ਼ਰੂਰ ਦਿੱਤੀ ਜਾਵੇ। ਫਿਲਹਾਲ ਨੌਜਵਾਨਾਂ ਦੀ ਮਦਦ ਨਾਲ ਇਸ ਅੱਗ ਦੇ ਉੱਪਰ ਜਿਹੜਾ ਪੂਰਾ ਕਾਬੂ ਪਾ ਲਿਆ ਗਿਆ।
ਜੀ, ਰਸੋਈ 'ਚ ਰੋਟੀ ਬਣਾ ਲਿਆ। ਸਾਡਾ ਨਾਮ ਅਸ਼ੋਕ ਕੁਮਾਰ ਆ। ਮੈਂ ਬਾਬੇ ਸਹੀ ਨਾਥ ਦਾ ਭ- ਮਤਲਬ ਪੁਜਾਰੀ ਆ। ਮੈਂ ਘਰ ਗਿਆ ਸੀ, ਸਬਜ਼ੀ ਮੈਂ ਧਰੀ ਆ ਤੇ ਮੈਨੂੰ ਯਕਦਮ ਬਲਾਸਟ ਹੋਇਆ ਤੇ ਮੈਂ ਦੌੜਿਆ ਤੇ ਸਾਹਮਣੇ ਵਾਲਾ ਗੁਆਂਢੀ ਕੋਲ ਪੈਪ ਲਈ ਆ। ਮੁੜ ਕੇ ਸਾਰਿਆਂ ਨੂੰ ਫੋਨ ਕੀਤਾ। ਮਿੰਟ ਸਾਰੇ ਸਾਰੇ ਹੈਲਪ ਬਹੁਤ ਜ਼ਿਆਦਾ ਕੀਤੀ ਆ, ਜਿੰਨੀ ਵੱਧ ਤੋਂ ਵੱਧ ਹੈਲਪ ਕੀਤੀ ਆ ਵੀ ਬਾਬੇ ਦੀ ਜਿਹੜੀ ਮੂਰਤੀ ਆ ਉਹਨੂੰ ਕੁਛ ਨਹੀਂ ਆ, ਬਾਕੀ ਸਾਰਾ ਨੁਕਸਾਨ ਹੋ ਗਿਆ। ਬਾਕੀ ਸਭ ਵਿਚਾਰ ਆ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਸੰਗਤ ਦਾ ਤੇ ਬਹੁਤ ਬਹੁਤ ਧੰਨਵਾਦ।
ਬਲਾਸਟ ਕਿਸ ਚੀਜ਼ ਦਾ ਹੋਇਆ?
ਇਹ ਪਤਾ ਨਹੀਂ, ਏਸੀ ਦੇ ਪਹਿਲੇ ਪੱਦੋਂ ਅੱਗ ਯਕਦਮ ਬਲਾਸਟ ਪਤਾ ਲੱਗਾ ਕਿ ਯਕਦਮ ਫਲੱਸ਼ ਹੋਇਆ ਤੇ ਮੈਂ ਅੰਦਰ ਦੌੜ ਆਇਆ। ਬਸ ਆਣ ਕੇ ਮੈਂ ਪੈਪ ਨੂੰ ਮਿੰਟੋ ਲਈ ਆ ਤੇ ਪਤਾ ਜਿਹੜਾ ਕੀ ਆ, ਸਾਰੇ ਵਿਚਾਰੇ ਫੋਨ ਫਾਨ ਸਾਰੇ ਕੀਤਾ ਤੇ ਮਿੰਟੋ ਸਾਰੇ ਸਾਰੇ ਸਹਿਯੋਗ ਨਾਲ ਅੱਗ ਬੁਝ ਗਈ ਆ ਤੇ ਬਾਬੇ ਦੀ ਮੂਰਤੀ ਬਚ ਗਈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮਹਾਰਾਜ।
ਦਰਾਂਗਲੇ ਬਾਬਾ ਸਾਹਿਬ ਦੇ ਮੰਦਿਰ ਬਹੁਤ ਹੀ ਜ਼ਿਆਦਾ ਅੱਗ ਲੱਗੀ ਆ। ਸਾਨੂੰ ਪਤਾ ਲੱਗਾ, ਅਸੀਂ ਸਾਰੇ ਪਿੰਡ ਵਾਸੀ ਇੱਥੇ ਦਰਾਂਗਲੇ ਇਕੱਠੇ ਹੋ ਗਏ ਆਏ ਆ। ਸਾਰਿਆਂ ਨੇ ਭਾਜੀ ਬਹੁਤ ਹੀ ਮਿਹਨਤ ਕੀਤੀ ਆ। ਸਾਡੇ ਮੁਹੱਲੇ ਨੇ, ਪੂਰੇ ਆਸੇ-ਪਾਸੇ ਗੁਆਂਢੀਆਂ ਨੇ ਬਹੁਤ ਮਿਹਨਤ ਕਰਕੇ ਅੱਗ ਬੁਝਾਈ ਆ। ਜਿੰਨੀ ਦੇਰ ਫਾਇਰ ਬ੍ਰਿਗੇਡ ਆਈ ਆ, ਅੱਗ ਭਾਜੀ ਬੁਝ ਚੁੱਕੀ ਸੀ। ਬਾਬੇ ਜੀ ਦੀ ਇੰਨੀ ਸ਼ਕਤੀ ਆ, ਬਾਬਾ ਜੀ ਦੀ ਮੂਰਤੀ ਨੂੰ ਬਿਲਕੁਲ ਵੀ ਆਂਚ ਨਹੀਂ ਆਈ। ਮੰਦਿਰ ਸਾਰਾ ਤਹਿਸ ਨਹਿਸ ਹੋ ਗਿਆ ਵਾ, ਬਾਬਾ ਜੀ ਦੀ ਮੂਰਤੀ ਨੂੰ ਬਿਲਕੁਲ ਆਂਚ ਨਹੀਂ ਆਈ। ਬਾਬਾ ਜੀ ਦੀ ਬਹੁਤ ਹੀ ਕਿਰਪਾ ਭਾਜੀ ਮੰਦਿਰ ਤੇ, ਬਹੁਤ ਹੀ ਧੰਨਵਾਦ ਬਾਬਾ ਜੀ ਦਾ।
ਨਾਥ ਦਾ ਮੰਦਿਰ ਹੈ ਤੇ ਉੱਥੇ ਪਤਾ ਲੱਗਾ ਵੀ ਸਾਢੇ ਕੁ ਦਸ ਵਜੇ ਨਾਲ ਵੀ ਅੱਗ ਲੱਗ ਗਈ ਆ। ਉੱਥੇ ਆਏ ਸਾਰੇ ਜਣੇ, ਸਾਈਡ ਤੇ ਇਕੱਠੇ ਹੋਏ, ਸਾਰਿਆਂ ਨੇ ਬੁਝਾਈ। ਆ ਕੇ ਫਾਇਰ ਦੀ ਗੱਡੀ ਆਈ, ਫਿਰ ਉਹਨਾਂ ਨੇ ਮੌਕਾ ਵੇਖਿਆ ਵੀ ਨਹੀਂ, ਠੀਕ ਆ।
ਸਰ, ਅੱਜ ਤੁਸੀਂ ਇੱਥੇ ਪਹੁੰਚੇ ਹੋ ਦਰਬਾਰ 'ਚ, ਜਿਹੜਾ ਕੀ ਕਾਰਨ ਬਣਿਆ ਸੀ ਉੱਥੇ ਸਾਰਾ ਜਿਹੜੀ ਘਟਨਾ ਹੋਈ?
ਅ, ਅੱਜ ਇੱਥੇ ਦੁਰਾਂਗਲਾ ਵਿਖੇ ਬੜੀ ਇੱਕ ਵੱਡੀ ਘਟਨਾ ਵਾਪਰ ਗਈ ਕਿ ਬਾਬਾ ਸਹਿਜਨਾਥ ਮੰਦਿਰ ਹੈ ਜਿਹੜਾ ਪਿਛੋਕੜ ਬੜਾ ਅਹਿਮਤ ਅ, ਅਹਿਮ ਹੈ ਔਰ ਇੱਥੇ।
ਇੱਥੇ ਮਹਾਜਨ ਬਰਾਦਰੀ ਦੇ ਅ, ਜਠੇਰੇ ਵੀ ਨੇ। ਸੋ ਅ, ਇਸ ਮੰਦਿਰ ਦੇ ਵਿੱਚ ਅਚਾਨਕ ਸਵੇਰੇ ਅ, ਕਿਸੇ ਤਰ੍ਹਾਂ ਅੱਗ ਲੱਗੀ। ਸੋ ਅ, ਉਸ ਸੰਬੰਧ ਵਿੱਚ ਸਾਰੇ ਲੋਕਾਂ ਨੇ ਰਲ ਕੇ ਅ, ਇੱਥੇ ਅੱਗ ਬੁਝਾਈ ਹੈ, ਕਿਉਂਕਿ ਇਹ ਸਾ- ਜਿਹੜਾ ਮੰਦਿਰ ਹੈ ਇਹ ਸ- ਬਿਲਕੁਲ ਸੈਂਟਰ ਪਲੇਸ ਦੇ ਵਿੱਚ ਹੈ ਦਰਾਂਗਲੇ ਦੇ ਵਿੱਚ, ਆਸ-ਪਾਸ ਬਿਲਕੁਲ ਨਾਲ-ਨਾਲ ਘਰ ਨੇ। ਮੈਂ ਸਮਝਦਾ ਕਿ ਪਿੰਡ ਦੇ ਨੌਜਵਾਨਾਂ ਨੇ, ਅ, ਕੋਈ ਸੌ ਕੁ ਕਰੀਬ ਨੌਜਵਾਨ ਸ- ਸਨ ਜਿਨ੍ਹਾਂ ਨੇ ਰਲ ਕੇ ਤੇ ਹੰਭਲਾ ਮਾਰਿਆ ਉੱਥੇ, ਪਾਣੀ ਪੂਣੀ ਸੁੱਟ ਕੇ ਤੇ ਇਹਨੂੰ ਜਿਹੜੀ ਅੱਗ ਬੁਝਾਉਣ ਦੀ ਹੈ ਕੋਸ਼ਿਸ਼ ਕੀਤੀ, ਕਿਉਂਕਿ ਇੱਥੇ ਇਸ ਜਗ੍ਹਾ ਤੇ ਫਾਇਰ ਬ੍ਰਿਗੇਡ ਦਾ ਆਣਾ ਵੀ ਜਿਹੜਾ ਉਹ ਬੜਾ ਔਖਾ ਸੀ। ਸੋ ਇਸ ਕਰਕੇ ਅ, ਕਾਫੀ ਨੁਕਸਾਨ, ਆਲਮੋਸਟ ਸਾਰਾ ਮੰਦਿਰ ਜਿਹੜਾ ਹੈ ਉਹ ਅੱਗ ਦੀ ਲਪੇਟ ਵਿੱਚ ਆ ਗਿਆ, ਬੜਾ ਡੈਮੇਜ ਹੋਇਆ। ਸੋ ਮੈਂ ਇਹ ਸਮਝਦਾ ਕਿ ਚਲੋ ਕਿਸ ਤਰ੍ਹਾਂ ਵੀ ਹੋਇਆ, ਲੇਕਿਨ ਨੁਕਸਾਨ ਬਹੁਤ ਹੋਇਆ। ਪ੍ਰਮਾਤਮਾ ਦੀ ਇਹ ਕਿਰਪਾ ਹੈ ਅ, ਸਾਈਂ ਸਹਿਜਨਾਥ ਜੀ ਦੀ ਕਿ ਅ, ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਮਹੱਲੇ ਦੇ ਵਿੱਚ ਜਿਵੇਂ ਜਿਸ ਜਗ੍ਹਾ ਤੇ ਮੰਦਿਰ ਹੈ, ਇਹ ਆਮ ਘਰਾਂ ਨੂੰ, ਦੂਜੇ ਘਰਾਂ ਨੂੰ ਵੀ, ਨਾਲ ਦੇ ਘਰਾਂ ਨੂੰ ਵੀ ਨੁਕਸਾਨ ਪਹੁੰਚ ਸਕਦਾ ਸੀ, ਜਿੰਨੀ ਜਲਦੀ ਇਸ ਮੰਦਿਰ ਦੇ ਵਿੱਚ ਅੱਗ ਨੇ ਆਪਣੇ ਲਪੇਟ ਦੇ ਵਿੱਚ ਲਿਆ। ਸੋ ਮੈਂ ਕਹਿੰਦਾ ਪ੍ਰਮਾਤਮਾ ਦੀ ਕਿਰਪਾ ਰਹਿ ਗਈ ਕਿ ਇਹ ਅ, ਬਾਕੀ ਘਰਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਅ, ਮੰਦਿਰ ਤੱਕ ਜਿਹੜਾ ਹੈ ਉਹ ਕਾਫੀ ਨੁਕਸਾਨ ਹੋ ਗਿਆ ਮੰਦਿਰ ਦਾ। ਸੋ ਅਸੀਂ ਅ, ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਕੋਈ ਨਾ ਕੋਈ ਮਦਦ ਜਿਹੜੀ ਹੈ, ਇਹ ਸਾਡੇ ਨਾਲ ਨਾਇਬ ਸਾਹਿਬ ਵੀ ਇੱਥੇ ਖੜੇ, ਨਾਇਬ ਤਹਿਸੀਲਦਾਰ ਵੀ, ਕਿ ਕਿਸੇ ਨਾ ਕਿਸੇ ਤਰ੍ਹਾਂ ਅ, ਮੰਦਿਰ ਦੀ ਨੁਕਸਾਨ ਜਿਹੜਾ ਉਹ ਭਰਪਾਈ ਕੀਤੀ ਜਾਵੇ, ਕਿਉਂਕਿ ਲੋਕਾਂ ਦੀ ਆਸਥਾ ਹੈ, ਇਹ ਬੜੀ ਵੱਡੀ ਆਸਥਾ ਹੈ ਇੱਥੇ ਲੋਕਾਂ ਦੀ। ਛੋਟੇ ਮੋਟੇ ਅ, ਕਈ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਮੁਹੱਲੇ ਦੇ ਵਿੱਚ ਉਹ ਇਸ ਮੰਦਿਰ ਦੇ ਵਿੱਚ ਲੋਕ ਕਰਦੇ ਸਨ, ਅ, ਕਿਉਂਕਿ ਸਾਂਝੀ ਜਗ੍ਹਾ ਤੇ ਆਮ ਇਹ ਕਿਤੇ ਹੋਰ ਜਗ੍ਹਾ ਵੀ ਨਹੀਂ ਸੀ। ਸੋ ਮੈਂ ਇਹ ਸਮਝਦਾ ਕਿ ਅਸੀਂ ਜੋ ਵੀ ਸਰਕਾਰ ਵੱਲੋਂ ਹੋਏਗਾ ਜ਼ਰੂਰ ਮਦਦ ਅ, ਸਿਫਾਰਿਸ਼ ਕਰਾਂਗੇ ਮਦਦ ਕਰਨ ਦੀ। ਸੋ ਅ, ਵੈਸੇ ਘਟਨਾ ਤੇ ਬੜੀ ਦੁਖਦਾਈ ਹੋਈ ਹੈ, ਪਰ ਫਿਰ ਵੀ ਅਸੀਂ ਪਿੰਡ ਦੇ ਨੌਜਵਾਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਰਲ ਕੇ ਇਸ ਅ, ਜਿਹੜੇ ਘਟਨਾ ਨੂੰ ਹੈ ਉਹ ਅੱਗੇ ਨਹੀਂ ਵਧਣ ਦਿੱਤਾ। ਬਹੁਤ ਬਹੁਤ ਧੰਨਵਾਦ।
ਕਹਿ ਦਿੱਤਾ ਨੂੰ ਇਹ ਨਹੀਂ ਕਰਦਾ ਉਹ। ਠੀਕ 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 ਆ।
ਤੁਹਾਨੂੰ ਕਿਸ ਕੁ ਵੇਲੇ ਇਹ ਪਤਾ ਲੱਗਿਆ ਸੀ ਵੀ ਇਹ ਜਿਹੜਾ ਹੋਇਆ ਜਿਹੜਾ ਸਾਰਾ ਨੁਕਸਾਨ ਜਿਹੜਾ?
ਮੇਰੇ ਕੋਲ ਨਹੀਂ ਹੋਇਆ ਹੈਗਾ।
ਕੀ ਜਿਹੜੀ ਸਾਰੀ ਘਟਨਾ ਹੋਈ ਹੈ ਔਰ ਕਿਸ ਥਾਂ ਤੇ ਜਿਹੜਾ ਇਹ ਸਾਰਾ ਹੋਇਆ, ਕਿੰਨਾ ਕੁ ਨੁਕਸਾਨ ਹੋਇਆ?
ਮੈਂ ਮੈਂ ਵਰਿੰਦਰ ਕੁਮਾਰ, ਸਰਪੰਚ ਦਰਾਂਗਲੇ ਦਾ। ਸਾਢੇ ਦਸ ਵਜੇ ਪਤਾ ਲੱਗਾ ਬਾਬਾ ਸਹਿਨਾਥ ਦੇ ਮੰਦਰ ਅੱਗ ਲੱਗੀ ਹੈ।
ਸਹਿਜਨਾਥ
ਉਹੀ ਸਾਢੇ ਦਸ ਉੱਥੇ ਪਹੁੰਚੇ ਆਣ ਕੇ ਤੇ ਪਬਲਿਕ ਲੱਗੀ ਸੀ, ਸ਼ਹਿਰ ਦੇ ਲੋਕ ਲੱਗੇ ਸੀ, ਸਾਰਾ ਪਿੰਡ ਨਾਲ ਹੋ ਕੇ ਪਾਣੀ ਨਾਲ ਅਹ, ਮੰਦਰ ਨੂੰ ਬੁਝਾਏ ਕਰਦੇ, ਅੱਗ ਲੱਗ ਵੀ ਕਿਹੜੀ ਲੱਗੀ ਸੀ। ਅੱਗ ਲੱਗਦਿਆਂ ਲੱਗਦਿਆਂ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਮੈਨੂੰ ਮੇਰਾ ਸੱਤ ਅੱਠ ਲੱਖ ਰੁਪਏ ਨੁਕਸਾਨ ਹੋਇਆ ਹੈ। ਚਲੋ, ਨੁਕਸਾਨ ਤਾਂ ਮ- ਸਾਰੇ ਪੂਰਤੀਆਂ ਹੋ ਜਾਂਦੀਆਂ। ਜਿਹੜੇ ਬਾਬਾ ਸ੍ਰੀ ਚੰਦ ਦੀ ਜਿਹੜੀ ਆਪਣੇ ਬਾਬੇ ਸਾਹਿਬ ਦੀ ਮੂਰਤੀ ਸੀ, ਉਹਨੂੰ ਕੋਈ ਆਂਚ ਨਹੀਂ ਆਈ। ਇੰਨਾ ਕੋ ਅਹ, ਪ੍ਰਾਚੀਨ ਮੰਦਿਰ ਆ, ਉਹਨਾਂ ਨੇ ਆਪਣੇ ਤੇ ਸੁੱਟ ਲਿਆ। ਅਸੀਂ ਇਹ ਬੜੇ ਹੈਰਾਨ ਆ ਕਿ ਇੰਨੀ ਅੱਗ ਬਲਦਿਆਂ ਬਾਵਜੂਦ ਵੀ ਤੇ ਮੂਰਤੀ ਨੂੰ ਕੁਛ ਨਹੀਂ ਹੋਇਆ। ਅੱਜ ਸਾਰਾ ਸ਼ਹਿਰ ਨਗਰ ਇਕੱਠਾ ਹੋਇਆ, ਸਾਰੇ ਬਾਪੂ ਆਪਣੇ ਬਾਬਾ ਸਾਹਿਬ ਦੇ ਮੰਦਿਰ 'ਚ ਬੈਠੇ ਨੇ ਤੇ ਬੜਾ ਦੁੱਖ ਲੱਗਾ। ਬੜੀ ਬੜੀ ਦੂਰੋਂ ਸੰਗਤ ਆਉਂਦੀ ਹੈ। ਇਹਨਾਂ ਦਾ ਕਿਹੜਾ ਪਰ- ਪਰਿਵਾਰ ਬੜਾ ਵੱਡਾ, ਦਿੱਲੀ ਤੋਂ ਤੋਂ ਲੈ ਕੇ, ਬੰਬੇ ਤੋਂ ਲੈ ਕੇ, ਪਠਾਨਕੋਟ, ਗੁਰਦਾਸਪੁਰ, ਸਾਰੇ ਜਣੇ ਸ਼ਾਖਾ ਬੈਠੀ ਦੀ ਹੈ ਤੇ ਜਦੋਂ ਕੋਈ ਪ੍ਰੋਗਰਾਮ ਹੁੰਦਾ ਤੇ ਸੰਗਤ ਇਕੱਠੀ ਹੁੰਦੀ ਹੈ। ਤੇ ਇਹੀ ਸ਼ਹਿਰ ਵਾਸਤੇ ਵਾਸਤੇ ਵਾਲਿਆਂ ਵਾਲੇ ਤੇ ਲੋਕਾਂ ਦਾ ਧੰਨਵਾਦ ਕਰਦੇ ਹਾਂ ਕਿ ਜਿੰਨੀ ਇੰਨੀ ਹਿੰਮਤ ਨਾਲ ਇਸ ਮੰਦਰ ਨੂੰ ਅੱਗ ਬੁਝਾਈ ਹੈ।
ਅਹ ਅੱਜ ਜਿਹੜੀ ਘਟਨਾ ਹੋਈ ਹੈ ਦਰੌਂਗਲਾ ਦੇ ਵਿੱਚ, ਕਿੰਨਾ ਕੁ ਜਿਹੜਾ ਨੁਕਸਾਨ ਉਹ ਤੁਹਾਨੂੰ ਜਦੋਂ ਪਤਾ ਲੱਗਿਆ, ਕਿੰਨੀ ਕੁ ਦੇਰ ਤੱਕ ਤੁਸੀਂ ਇੱਥੇ ਪਹੁੰਚੇ ਸੀ?
ਅਸੀਂ ਹਾਰਡਲੀ ਇੱਥੇ ਪੰਦਰਾਂ ਦਸ ਕੁ ਮਿੰਟ ਤੱਕ ਪੁੱਜ ਗਏ ਗੁਰਦਾਸਪੁਰ। ਦੋ ਗੱਡੀਆਂ ਆਈਆਂ ਜੀ ਇੱਥੇ ਉਦੋਂ ਗੁਰਦਾਸਪੁਰੋਂ, ਤੇ ਅਸੀਂ ਇੱਥੇ ਆ ਕੇ ਜਦੋਂ ਦੇਖਿਆ ਮੌਕੇ ਤੇ, ਅੱਗ ਦੇ ਕੰਟਰੋਲ।
अब तक के लिए बस इतना ही। फिर होगी आपसे मुलाकात ऐसी एक और खबर के साथ। तब तक के लिए नमस्कार और देखते रहिए Sartar न्यूज़।